ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ "ਮੈਨੂੰ ਲੋਕ ਕਹਿਣ ਕੁਦੇਸਣ"। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦ ਕਿਸਾਨ ਅੰਦੋਲਨ ਜੋਬਨ ਤੇ ਸੀ। ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਦੇ ਨੇੜੇ ਕਿਸਾਨਾਂ ਦਾ ਧਰਨਾ ਲੱਗਾ ਹੋਇਆ ਸੀ, ਜਿਸ ਕਰਕੇ ਉੱਥੇ ਪੁਲਿਸ ਦੀ ਨਫਰੀ ਵੀ ਤਾਇਨਾਤ ਸੀ। ਪੰਜਾਬ ਪੁਲਿਸ ਦਾ ਮੁਲਾਜ਼ਮ ਸਰਦਾਰ ਲਖਵਿੰਦਰ ਸਿੰਘ ਉਧਰੋਂ ਲੰਘ ਰਿਹਾ ਸੀ ਕਿ ਉਸਨੇ ਝਾੜੀਆਂ ਵਿੱਚ ਕੋਈ ਹਲਚਲ ਮਹਿਸੂਸ ਕੀਤੀ ਤਾਂ ਉਸ ਨੂੰ ਕਿਸੇ ਜਾਨਵਰ ਦੀ ਹੋਂਦ ਦਾ ਭੁਲੇਖਾ ਪਿਆ। ਉਸ ਨੇੜੇ ਜਾ ਕੇ ਵੇਖਿਆ ਤਾਂ ਉਹ ਹੈਰਾਨ ਰਹਿ ਗਿਆ। ਕੀ ਵੇਖਦਾ ਹੈ? ਉੱਥੇ ਇੱਕ 30-35 ਸਾਲ ਦੀ ਔਰਤ ਫਟੇ ਪੁਰਾਣੇ ਕੱਪੜਿਆਂ ਵਿੱਚ ਲੇਟੀ ਹੋਈ ਸੀ। ਸਿਰ ਦੇ ਵਾਲ ਬੇਢੰਗੇ ਢੰਗ ਨਾਲ ਬਿਖਰੇ ਹੋਏ ਤੇ ਨੰਗੇ ਪੈਰਾਂ ਦੀਆਂ ਫਟੀਆਂ ਹੋਈਆਂ ਬਿਆਈਆਂ। ਜਿਸਮ ਉੱਪਰ ਲਪੇਟੇ ਹੋਏ ਅਣਸੀਤੇ ਕੱਪੜਿਆਂ ਤੇ ਦਿੱਖ ਤੋਂ ਉਹ ਕੀ ਕਰਮਾਂ ਵਾਲੀ ਪਰਦੇਸਣ ਲੱਗਦੀ ਸੀ। ਲਖਵਿੰਦਰ ਸਿੰਘ ਨੇ ਤਰਸ ਖਾ ਕੇ ਨੇੜਿਓਂ ਹੀ ਕੁਝ ਖਾਣ ਨੂੰ ਲਿਆ ਕੇ ਦੇਣਾ ਚਾਹਿਆ ਤਾਂ ਉਸਨੇ ਲੈਣ ਤੋਂ ਇਨਕਾਰ ਕਰ ਦਿੱਤਾ। ਉਹ ਬਹੁਤ ਡਰੀ ਤੇ ਸਹਿਮੀ ਹੋਈ ਸੀ। ਉਸ ਦੇ ਮਨ ਦੀ ਇਸ ਹਾਲਤ ਤੋਂ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਉਹ ਮਰਦ ਜ਼ਾਤ ਤੋਂ ਕਿੰਨੀ ਭੈਭੀਤ ਸੀ। ਉਸ ਨੂੰ ਆਪਣੇ ਹਮਦਰਦਾਂ ਦੀ ਵੀ ਪਛਾਣ ਨਹੀਂ ਸੀ ਆਉਂਦੀ। ਉਸ ਦੀ ਹਾਲਤ ਦੇਖ ਕੇ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਉਸ ਨਾਲ ਬਹੁਤ ਕੁਝ ਗਲਤ ਵਾਪਰ ਚੁੱਕਾ ਸੀ। ਉਸ ਨੂੰ ਇਸ ਤਰ੍ਹਾਂ ਡਰੀ ਤੇ ਸਹਿਮੀ ਹੋਈ ਨੂੰ ਦੇਖਦਿਆਂ ਪੰਜਾਬੀ ਦੇ ਮਸ਼ਹੂਰ ਨਾਟਕਕਾਰ ਜਤਿੰਦਰ ਬਰਾੜ ਦੇ ਨਾਟਕ ਕੁਦੇਸਣ ਦੀ ਪਾਤਰ ਗੰਗਾ ਅੱਖਾਂ ਸਾਹਮਣੇ ਆ ਜਾਂਦੀ ਹੈ। ਖੂਬਸੂਰਤ ਜਵਾਨ ਲੜਕੀ ਗੰਗਾ ਨੂੰ ਉਸ ਦਾ ਬਾਪ ਬਿਹਾਰ ਤੋਂ ਪੰਜਾਬ ਦੇ ਇੱਕ ਸਰਦਾਰ ਨੂੰ 6000 ਰੁਪਏ ਵਿੱਚ ਵੇਚ ਦਿੰਦਾ ਹੈ। ਗੰਗਾ ਨੂੰ ਇਹੀ ਦੱਸਿਆ ਗਿਆ ਹੁੰਦਾ ਹੈ ਕਿ ਉਸ ਨੂੰ ਪੰਜਾਬ ਨੌਕਰੀ ਕਰਨ ਲਈ ਭੇਜਿਆ ਗਿਆ ਹੈ। ਪੰਜਾਬ ਆ ਕੇ ਜਦ ਉਸ ਨੂੰ ਪਤਾ ਚੱਲਦਾ ਹੈ ਕਿ ਉਸ ਨੂੰ ਇੱਥੇ ਨੌਕਰੀ ਲਈ ਨਹੀਂ, ਬਲਕਿ ਉਸ ਸਰਦਾਰ ਦੇ ਪਹਿਲੀ ਪਤਨੀ ਤੋਂ ਕੋਈ ਪੁੱਤਰ ਨਾ ਹੋਣ ਕਾਰਨ ਉਸ ਦੀ ਕੁੱਖੋਂ ਸਰਦਾਰ ਦਾ ਬੱਚਾ ਪੈਦਾ ਕਰਨ ਲਈ ਖਰੀਦਿਆ ਗਿਆ ਹੈ, ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਕਈ ਵਾਰ ਉਸਨੇ ਭੱਜਣ ਦੀ ਨਿਸਫਲ ਕੋਸ਼ਿਸ਼ ਵੀ ਕੀਤੀ, ਪਰ ਅਖੀਰ ਉਸ ਨੂੰ ਆਪਣੀ ਹੋਣੀ ਨੂੰ ਉਸੇ ਤਰ੍ਹਾਂ ਸਵੀਕਾਰ ਕਰਨਾ ਪਿਆ। ਇਸੇ ਨਾਟਕ ਵਿੱਚ ਪਿੰਡ ਦੇ ਇੱਕ ਸਿੱਧਰੇ ਜਿਹੇ ਅਮਲੀ ਦੇ ਮੂੰਹੋਂ ਬੁਲਵਾਇਆ ਗਿਆ ਇਹ ਸੰਵਾਦ ਉਸ ਨਾਟਕ ਦੀ ਰੂਹੇ ਰਵਾਂ ਹੋ ਨਿਬੜਦਾ ਹੈ। ਮਾਸਟਰ ਜੀ, ਭਲਾ ਜਿੱਥੇ ਅਸੀਂ ਰਹਿੰਦੇ ਹਾਂ, ਉਹ ਭਾਰਤ ਦੇਸ਼ ਹੀ ਹੈ ਨਾ? ਹਾਂ ਜੀ, ਬਿਲਕੁਲ, ਇਹ ਭਾਰਤ ਦੇਸ਼ ਹੀ ਹੈ, ਮਾਸਟਰ ਨੇ ਸਿਰ ਹਿਲਾਉਂਦਿਆਂ ਜਵਾਬ ਦਿੱਤਾ। ਅਸੀਂ ਵੀ ਇੱਥੇ ਹੀ ਰਹਿੰਦੇ ਹਾਂ ਤੇ ਗੰਗਾ ਵੀ ਇੱਥੇ ਹੀ ਰਹਿੰਦੀ ਹੈ। ਫਿਰ ਭਲਾ ਮਾਸਟਰ ਜੀ, ਇਹ ਗੰਗਾ ਕੁਦੇਸਣ ਕਿਵੇਂ ਹੋਈ? ਉਦੋਂ ਤੋਂ ਉਸ ਮਾਸਟਰ ਦੀ ਗੰਗਾ ਨਾਲ ਹਮਦਰਦੀ ਹੋ ਜਾਂਦੀ ਹੈ।
ਜਦ ਉਸ ਦੀ ਕੁੱਖ ਨੂੰ ਬੱਚਾ ਪੈਦਾ ਕਰਨ ਲਈ ਵਰਤ ਲਿਆ ਗਿਆ ਤਾਂ ਉਸ ਦੇ ਪਾਸੋਂ ਬੱਚਾ ਖੋਹ ਕੇ ਉਸ ਨੂੰ ਅੱਗੇ ਕਿਸੇ ਹੋਰ ਨੂੰ ਵੇਚ ਦਿੱਤਾ ਗਿਆ। ਇਸ ਤਰ੍ਹਾਂ ਉਹ ਪੰਜਾਬ ਦੀ ਧਰਤੀ ਤੇ ਆਪਣੇ ਔਰਤ ਹੋਣ ਦਾ ਸੰਤਾਪ ਹੰਢਾਉਂਦੀ ਹੰਢਾਉਂਦੀ ਥੱਕ ਹਾਰ ਜਾਂਦੀ ਹੈ ਤੇ ਅਖੀਰ ਨੂੰ ਸਹਾਇਤਾ ਲਈ ਉਸ ਮਾਸਟਰ ਕੋਲ ਜਾਣ ਦਾ ਫੈਸਲਾ ਕਰਦੀ ਹੈ। ਹੁਣ ਤੱਕ ਥਾਂ ਥਾਂ ਵਿਕਦੀ ਤੇ ਬੇਆਬਰੂ ਹੁੰਦੀ ਆਈ ਗੰਗਾ ਜਦ ਮਾਸਟਰ ਦਾ ਦਰ ਦਰਵਾਜ਼ਾ ਖੜਕਾਉਂਦੀ ਹੈ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਆਉਣ ਵਾਲੇ ਮਰਦਾਂ ਦੀ ਸਤਾਈ ਹੋਈ ਖੁਦ ਹੀ ਆਪਣੀ ਸੰਦੂਖੜੀ ਵਿੱਚੋਂ ਕੱਢ ਕੇ ਲਾਲ ਘੱਗਰੀ, ਜੋ ਕਿ ਉਸ ਦੀ ਇੱਜ਼ਤ ਆਬਰੂ ਦਾ ਪ੍ਰਤੀਕ ਹੁੰਦੀ ਹੈ, ਉਸ ਵੱਲ ਉਛਾਲਦੀ ਹੈ ਕਿ ਸ਼ਾਇਦ ਮਾਸਟਰ ਨੂੰ ਵੀ ਮਰਦ ਹੋਣ ਦੇ ਨਾਤੇ ਅਜਿਹੀ ਹੀ ਇੱਛਾ ਹੋਵੇਗੀ। ਪਰ ਉਹ ਮਾਸਟਰ ਸੁਹਿਰਦਤਾ ਵਿਖਾਉਂਦੇ ਹੋਏ ਇੱਕ ਸ਼ਾਲੂ ਉਹਦੇ ਸਿਰ ਧਰ ਦਿੰਦਾ ਕਿ ਗੰਗਾ ਨੂੰ ਵੀ ਇਸ ਸਮਾਜ ਵਿੱਚ ਇੱਜ਼ਤ ਨਾਲ ਜ਼ਿੰਦਗੀ ਜਿਉਣ ਦਾ ਹੱਕ ਹੈ। ਇਸ ਤਰ੍ਹਾਂ ਇਸ ਨਾਟਕ ਵਿਚਲੇ ਮਾਸਟਰ ਨੇ ਇਹ ਸਾਬਤ ਕੀਤਾ ਕਿ ਸਾਰੇ ਮਰਦ ਹੈਵਾਨ ਨਹੀਂ ਹੁੰਦੇ। ਲਖਵਿੰਦਰ ਸਿੰਘ ਨੇ ਵੀ ਉਸ ਦੀ ਭਲਾਈ ਬਾਰੇ ਸੋਚਦਿਆਂ ਉਹਦੇ ਬਾਰੇ ਮਨੁੱਖਤਾ ਦੀ ਸੇਵਾ ਸੰਸਥਾ ਨੂੰ ਜਾਣਕਾਰੀ ਦਿੱਤੀ। ਜਦ ਗੁਰਪ੍ਰੀਤ ਬਾਈ ਉਸ ਨੂੰ ਲੈ ਕੇ ਜਾਣ ਲਈ ਪਹੁੰਚੇ, ਉਸ ਵੇਲੇ ਉਹ ਮਰਦਾਂ ਨੂੰ ਵੇਖ ਕੇ ਡਰ ਤੇ ਕੰਬਣ ਲੱਗ ਗਈ। ਫਿਰ ਆਸ-ਪਾਸ ਤੋਂ ਕੁਝ ਔਰਤਾਂ ਨੂੰ ਬੁਲਾਇਆ ਗਿਆ ਤਾਂ ਉਹ ਕੁਝ ਸਹਿਜ ਹੋਈ। ਉਹ ਆਪਣਾ ਨਾਮ ਬੋਲ ਕੇ ਤਾਂ ਨਾ ਦੱਸ ਪਾਈ, ਪਰ ਜਦ ਉਹਦੇ ਹੱਥ ਵਿੱਚ ਕਾਗਜ਼ ਪੈਨ ਫੜਾਇਆ ਗਿਆ ਤਾਂ ਜਿਸ ਅੰਦਾਜ਼ ਨਾਲ ਉਸਨੇ ਆਪਣੇ ਨਾਮ ਪਤੇ ਬਾਰੇ ਲਿਖਿਆ, ਉਸ ਤੋਂ ਮਾਲੂਮ ਹੁੰਦਾ ਸੀ ਕਿ ਉਹ ਚੰਗੀ ਪੜ੍ਹੀ ਲਿਖੀ ਔਰਤ ਹੈ। ਗੁਰਪ੍ਰੀਤ ਬਾਈ ਨੇ ਉੱਥੇ ਇਕੱਠੇ ਹੋਏ ਲੋਕਾਂ ਨਾਲ ਕੁਝ ਵਿਚਾਰ ਸਾਂਝੇ ਕੀਤੇ। ਸਿੱਖ ਇਤਿਹਾਸ ਗਵਾਹ ਹੈ ਕਿ 18ਵੀਂ ਸਦੀ ਵਿੱਚ ਸਾਡੇ ਯੋਧੇ ਘਰ ਘਾਟ ਤਿਆਗ ਕੇ ਜੰਗਲਾਂ ਬੇਲਿਆਂ ਵਿੱਚ ਰਹਿ ਰਹੇ ਸਨ, ਪਰ ਜਦ ਅਫਗਾਨੀ ਧਾੜਵੀ ਅਹਿਮਦ ਸ਼ਾਹ ਅਬਦਾਲੀ ਆਪਣੇ ਨਾਲ ਹਿੰਦੁਸਤਾਨ ਦੀਆਂ 22,000 ਔਰਤਾਂ ਨੂੰ ਗੁਲਾਮ ਬਣਾ ਕੇ ਲਿਜਾਂਦਾ ਹੋਇਆ ਪੰਜਾਬ ਵਿੱਚੋਂ ਲੰਘਣ ਲੱਗਾ ਤਾਂ ਸਿੱਖਾਂ ਨੇ ਨਾ ਸਿਰਫ ਉਸ ਦਾ ਮਾਲ ਅਸਬਾਬ ਹੀ ਖੋਹਿਆ, ਬਲਕਿ ਇਹਨਾਂ ਔਰਤਾਂ ਨੂੰ ਵੀ ਆਜ਼ਾਦ ਕਰਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ। ਪਰ ਅੱਜ ਸਾਡੀ ਬੁੱਧ ਨੂੰ ਕੀ ਹੋ ਗਿਆ? ਅੱਜ ਪੰਜਾਬ ਦੇ ਸ਼ਹਿਰਾਂ ਕਸਬਿਆਂ ਵਿੱਚ ਸਾਡੀਆਂ ਸੈਂਕੜੇ ਹੀ ਮਾਵਾਂ, ਭੈਣਾਂ ਤੇ ਧੀਆਂ ਦਿਮਾਗੀ ਤੌਰ ਤੇ ਬਿਮਾਰ ਸੜਕਾਂ, ਰੇਲਵੇ ਲਾਈਨਾਂ, ਹਸਪਤਾਲਾਂ ਤੇ ਧਾਰਮਿਕ ਸਥਾਨਾਂ ਦੇ ਬਾਹਰ ਰਾਤਾਂ ਕੱਟ ਰਹੀਆਂ ਹਨ। ਹਵਸੀ ਦਰਿੰਦੇ ਇਸ ਹਾਲਤ ਵਿੱਚ ਵੀ ਉਹਨਾਂ ਨੂੰ ਦਿਨ ਰਾਤ ਆਪਣੀ ਕਾਮ ਵਾਸਨਾ ਦਾ ਸ਼ਿਕਾਰ ਬਣਾਉਂਦੇ ਹਨ। ਸਰਕਾਰਾਂ ਵੀ ਇਹਨਾਂ ਸੜਕਾਂ ਤੇ ਰੁਲ ਰਹੀਆਂ ਜੱਗ ਜਨਨੀਆਂ ਵਾਸਤੇ ਕੋਈ ਸ਼ੈਲਟਰ ਹੋਮ ਨਹੀਂ ਬਣਾ ਰਹੀਆਂ। ਅੱਜ ਰੂਹੀ ਨਾਂ ਦੀ ਦੱਖਣ ਭਾਰਤ ਦੇ ਪਿਛੋਕੜ ਵਾਲੀ ਇਹ ਪਰਦੇਸਣ ਇੱਥੋਂ ਦੀ ਭਾਸ਼ਾ ਨਾ ਸਮਝਦੀ ਹੋਣ ਦੇ ਬਾਵਜੂਦ ਵੀ ਇਸ ਪਰਿਵਾਰ ਵਿੱਚ ਸਭ ਤੋਂ ਵੱਧ ਕੰਮ ਕਰਦੀ ਹੈ। ਸਭ ਦੇ ਕੱਪੜੇ ਧੋਣਾ ਤੇ ਗਗਨ ਦੀ ਦੇਖਭਾਲ ਕਰਨਾ ਇਸ ਦੇ ਜ਼ਿੰਮੇ ਲੱਗੇ ਹੋਏ ਅਜਿਹੇ ਦੋ ਕੰਮ ਹਨ ਜਿਨ੍ਹਾਂ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾ ਰਹੀ ਹੈ। ਇਸ ਤੋਂ ਇਹ ਸਾਬਤ ਹੋ ਜਾਂਦਾ ਹੈ ਕਿ ਇਨਸਾਨੀਅਤ ਦੀ ਆਪਣੀ ਹੀ ਇੱਕ ਭਾਸ਼ਾ ਹੁੰਦੀ ਹੈ। ਭੂਗੋਲਿਕ ਵਖਰੇਵਿਆਂ ਦੇ ਬਾਵਜੂਦ ਵੀ ਕੁਝ ਮਨੁੱਖੀ ਸਾਂਝਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਚੱਲਦਿਆਂ ਇੱਕ ਤੋਂ ਵੱਧ ਮਨੁੱਖ ਇੱਕ ਪਰਿਵਾਰ ਦੇ ਰੂਪ ਵਿੱਚ ਰਹਿ ਸਕਦੇ ਹਨ।